ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਝਾਵਾਂ ਨੇੜੇ ਪਿੰਡ ਕੰਧਾਲਾ ਸ਼ੇਖਾਂ ਦਰਬਾਰ ਇਲਾਹੀ ਹਜ਼ਰਤ ਸਾਈਂ ਨਿਜ਼ਾਮ ਸ਼ਾਹ ਬਲੀ ਚਿਸਤੀ ਸਾਬਰੀ ਜੀ ਵਿਖ਼ੇ 29ਵਾਂ ਸਾਲਾਨਾ ਮੇਲਾ ਬਹੁਤ ਧੂਮ ਧਾਮ ਨਾਲ ਕਰਵਾਇਆ ਗਿਆ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, 26 ਜੂਨ ਸ਼ਾਮ ਨੂੰ ਚਿਰਾਗ ਰੌਸ਼ਨ ਕੀਤੇ ਗਏ ਅਤੇ ਮਹਿੰਦੀ ਦੀ ਰਸਮ ਕੀਤੀ ਗਈ। ਉਪਰੰਤ ਰਾਤ ਨੂੰ ਕਵਾਲੀਆਂ ਦਾ ਪ੍ਰੋਗਰਾਮ ਕੀਤਾ ਗਿਆ। 27 ਜੂਨ ਨੂੰ ਝੰਡਾ ਚੜ੍ਹਾਉਣ ਦੀ ਰਸਮ ਕੀਤੀ ਗਈ ਅਤੇ ਚਾਦਰ ਚੜ੍ਹਾਉਣ ਦੀ ਰਸਮ ਕੀਤੀ ਗਈ। ਸੰਗਤਾਂ ਦੇ ਭਲੇ ਲਈ ਅਰਦਾਸ ਕੀਤੀ ਗਈ। ਅਤੁੱਟ ਲੰਗਰ ਵਰਤਾਏ ਗਏ। ਉਪਰੰਤ ਕਵਾਲ ਪਾਰਟੀ ਵੱਲੋਂ ਕਵਾਲੀਆਂ ਦਾ ਪ੍ਰੋਗਰਾਮ ਪੇਸ਼ ਕੀਤਾ ਗਿਆ ਅਤੇ ਨਕਾਲ ਪਾਰਟੀ ਵੱਲੋਂ ਨਕਲਾਂ ਦਾ ਪ੍ਰੋਗਰਾਮ ਪੇਸ਼ ਕੀਤਾ ਗਿਆ। ਸਟੇਜ ਸੈਕਟਰੀ ਦੀ ਸੇਵਾ ਸਤਨਾਮ ਸਿੰਘ ਵੱਲੋਂ ਨਿਭਾਈ ਗਈ। ਇਸ ਮੇਲੇ ਵਿੱਚ ਸੰਤ ਬਾਬਾ ਸਤਨਾਮ ਸਿੰਘ ਜੀ ਨਰੂੜ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਹ ਮੇਲਾ ਗ੍ਰਾਮ ਪੰਚਾਇਤ ਪਿੰਡ ਕੰਧਾਲਾ ਸ਼ੇਖਾਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਪ੍ਰਬੰਧਕਾਂ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਪ੍ਰਧਾਨ ਦਰਸ਼ਨ ਸਿੰਘ, ਕੈਸ਼ੀਅਰ ਜਸਵੀਰ ਸਿੰਘ, ਮਨਜੀਤ ਸਿੰਘ, ਲੰਗਰ ਪ੍ਰਧਾਨ ਗੁਰਪ੍ਰੀਤ ਸਿੰਘ, ਜੰਗ ਬਹਾਦਰ ਸਿੰਘ, ਪਲਵਿੰਦਰ ਸਿੰਘ ਸਹਿਜ, ਲੱਕੀ, ਮਨਿੰਦਰ, ਮੌਜੂਦਾ ਸਰਪੰਚ ਤਰਨਵੀਰ ਸਿੰਘ, ਗੁਰਨਾਮ ਸਿੰਘ ਸੋਨੂ, ਰੇਸ਼ਮ ਸਿੰਘ BSF, Devraj Singh, Kuljit Singh ਲਾਬੀ, ਜੋਗਾ ਸਿੰਘ ਆਦਿ ਅਤੇ ਹੋਰ ਬਹੁਤ ਸੰਗਤਾਂ ਹਾਜ਼ਰ ਸਨ। ਅਤੇ ਇਸ ਮੇਲੇ ਵਿੱਚ ਸਾਬਕਾ ਸਰਪੰਚ ਬਲਬੀਰ ਸਿੰਘ ਵੱਲੋਂ ਵਿਦੇਸ਼ ਵਿੱਚੋਂ ਇਸ ਮੇਲੇ ਲਈ ਸਹਿਯੋਗ ਕੀਤਾ ਗਿਆ। ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਦੀ ਖਾਸ ਰਿਪੋਰਟ।
ਹਾਂਜੀ।
ਮੈਂ ਸਤਨਾਮ ਸਿੰਘ, ਪਿੰਡ ਕੰਧਾਲਾ ਸ਼ੇਖਾਂ, ਜੋ ਕਿ ਪੀਰਾਂ ਬਾਬਾ ਨਿਜ਼ਾਮ ਸ਼ਾਹ ਜੀ ਦੀ ਬਲੀ ਚਿਸਤੀ ਸਾਹਿਬ ਜੀ ਦੇ ਹਰ ਸਾਲ ਦੀ ਤਰ੍ਹਾਂ ਮੇਲਾ ਬਹੁਤ ਵਧੀਆ ਕਰਾਇਆ ਗਿਆ।
ਠੀਕ ਹੈ ਜੀ, ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਗਏ ਇੱਥੇ ਜੀ?
ਪ੍ਰੋਗਰਾਮ ਜੀ ਇਹਨਾਂ ਦੇ ਵਿੱਚ ਹੈਗਾ ਜੀ ਨਕਲਾਂ, ਕਵਾਲ ਐਂਡ ਪਾਰਟੀ, ਹੋਰ ਵੀ ਗਾਉਣ ਪਾਰਟੀ ਹੋਈ ਆ ਜੀ। ਬਹੁਤ ਵਧੀਆ ਮੇਲਾ ਹੋਇਆ।
ਮਹਾਂਪੁਰਸ਼ ਕਿਹੜੇ ਪਹੁੰਚੇ ਜੀ?
ਮੈਂ ਸਤਨਾਮ ਸਿੰਘ ਜੀ ਬਾਬਾ ਨਰੂੜ।
ਠੀਕ ਹੈ ਜੀ।
ਉਹਨਾਂ ਦੇ ਨਾਲ ਬਾਬਾ ਜੀ ਹੋਰ ਸੀਗੇ, ਉਹ ਵੀ ਪਹੁੰਚੇ ਆ। ਅਸੀਂ ਬੜਾ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ, ਬਹੁਤ ਬਹੁਤ ਧੰਨਵਾਦ ਆ ਜੀ।
ਸੰਗਤਾਂ ਕਿੰਨੀ ਕੁ ਗਿਣਤੀ ਵਿੱਚ ਪਹੁੰਚੀਆਂ?
ਸੰਗਤਾਂ ਬੇਤਾਬ ਬਹੁਤ, ਕਾਫੀ ਸੰਗਤ ਭਾਰੀ ਆ ਜੀ।
ਠੀਕ ਹੈ ਜੀ। ਲੰਗਰ ਚੱਲ ਰਿਹਾ ਜੀ?
ਚਾਹ ਪਕੌੜਿਆਂ ਦਾ ਲੰਗਰ ਚੱਲਦਾ ਜੀ।
ਠੀਕ ਹੈ ਜੀ।
ਬਾਕੀ ਲੰਗਰ ਦੂਜਾ ਵੀ ਚੱਲਣਾ ਹੈ ਜੀ। ਬਹੁਤ ਬਹੁਤ ਧੰਨਵਾਦ ਆ ਜੀ।